ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਆ ਗਏ ਆ ਤੇ ਅੱਜ ਬੀਜ ਰਹੇ ਆ ਬਾਈ ਕਣਕ। ਆਪਾਂ ਕਿੱਲਾ ਕਣਕ ਦਾ ਬੀਜ ਤਾਂ ਇਦੂੰ ਪਹਿਲਾਂ। ਆਹ ਦੇਖੋ, ਮਾਸੀ ਦਾ ਸੁਪਰ ਸੀਡਰ ਹੈ ਮਗਰ ਪਾਇਆ ਹੋਇਆ, Jhondear5210 ਹੈ। ਦੇਖ ਲਓ ਬਾਈ ਚੱਕਰ ਸੋਲਾਂ ਸੌ ਕੁ ਸੌ ਚੱਕਰ ਹੈ, ਓਕੇ ਹੈ ਕੰਮ। ਉਧਰ ਹਰਮਨ ਫਿਰਦਾ ਬੀਜ ਦਾ ਦੂਜੇ ਜੌਂਡੀਅਰ ਤੇ, ਉਹ ਫਿਰਦਾ ਹਰਮਨ ਬਵੰਜਾ ਦਸ ਤੇ ਬੀਜ ਦਾ, ਤੇ ਆਪਾਂ ਇਹਦੇ ਆ ਬਾਬੇ ਉਹ ਡਿਊਟੀ ਆਪਣੀ। ਹੁਣ ਦੇਖਦੇ ਜਾਇਓ, ਤੁਹਾਨੂੰ ਖੜਾ ਕਰਕੇ ਦਿਖਾਵਾਂਗੇ ਮੂਹਰੋਂ ਟਰੈਟ। ਹੁਣ ਖੜਾ ਵੀ ਹੋਊਗਾ ਟਰੈਟ, ਸਾਰਾ ਕੁਝ ਕਰਾਂਗੇ। ਓਕੇ ਆ ਕੰਮ ਬਾਬੇ। ਉਹ ਕਣਕ ਬੀਜ ਦੇਣੀ ਅੱਜ ਕਿੱਲਾ ਕਣਕ ਦਾ, ਇਦੂੰ ਪਹਿਲਾਂ ਬੀਜਤਾ ਤੇ ਹੁਣ ਮੇਰੇ ਯਾਦ ਆਇਆ ਵੀ ਆਪਾਂ ਬਲੌਗ ਸਟਾਰਟ ਕਰ ਲਈਏ ਯਾਰ, ਬਲੌਗ ਬਣਾ ਲਈਏ। ਆਹ ਦੇਖੋ ਆਪਣੀ ਸੂਰਤ, ਇੱਕ ਮਿੰਟ, ਹੁਣ ਦੇਖੋ। ਓਕੇ ਆ ਕੰਮ ਬਾਬਿਓ, ਜਮਾ ਐਨ ਇੱਕ ਨੰਬਰ ਆ ਮਾਹੌਲ। ਇੱਧਰ ਗਿੱਲ ਵੱਧ ਆ ਬਾਬਿਓ, ਇੱਧਰ ਗਿੱਲ ਘੱਟ ਸੀ। ਆ ਰੁੱਖਾ ਸੀ ਬਾਣ ਥੋੜਾ ਜਿਹਾ, ਬਾਜ ਐ ਨਹੀਂ ਪਤਾ ਤੁਹਾਨੂੰ ਸੁਣਦੀ ਹੋਵੇ, ਐ ਨਹੀਂ ਪਤਾ ਨਾ ਸੁਣਦੀ ਹੋਵੇ। ਉਹ ਦੇਖੋ ਹਰਮਨ ਫਿਰਦਾ, ਇਹ ਉਹ ਹਰਮਨ ਫਿਰਦਾ ਗਾ, ਤੇ ਆ ਆਪਾਂ ਬੀਜੀ ਜਾਂਦੇ ਆ ਇੱਥੇ। ਆਪਣੇ ਮਗਰ ਮਾਸੀ ਦਾ, ਉਹਦੇ ਮਗਰ ਪਨੇਸਰ ਦਾ। ਦੇਖਦੇ ਆ ਯਾਰੋ, ਸੋਲਾਂ ਸੌ ਚੱਕਰ ਆ, ਪਹਿਲਾ ਗੇਅਰ ਆ, ਐਨ ਸਫਾਈ ਦੇ ਕਿੱਲ ਕੱਢੀ ਜਾਂਦਾ। ਜਿੱਥੇ ਜਿੱਥੇ ਗਿੱਲ ਆ ਬਾਬੇ ਉੱਥੇ ਉੱਥੇ ਐ। ਇਹਦੇ ਬਲੇਡ ਵੀ ਕਸੇ ਹੋਏ ਨੇ, ਸਟੈਟੀ ਵਾਲਾ ਬਈ ਇਹ। ਇਹਦੇ ਬਲੇਡ ਨਵੇਂ ਹੁੰਦੇ ਫਿਰ ਤਾਂ ਐਂ ਪਤਾ ਵੀ ਨਹੀਂ ਸੀ ਲੱਗਣ ਦੇਣਾ ਆਪਣੇ ਵਾਲੇ ਨੇ ਵੀ ਹੈਗਾ ਸੀ ਕੁਝ ਕਿ ਨਾ। ਇੱਕ ਮਾਸੀ ਦਾ ਸੁਪਰ ਸੀਡਰ ਭਾਰੀ ਹੁੰਦਾ ਬਾਈ, ਖੜਾ ਬਾਹਲਾ ਹੁੰਦਾ ਟਰੈਟ। ਤੁਹਾਨੂੰ ਹੁਣ ਦਿਖਾਊਂਗਾ ਖੜਾ ਕਰਕੇ, ਇੱਕ ਮਿੰਟ ਐਂ ਰੱਖਿਓ ਬਾਬਿਓ। ਹੁਣ ਟਰੈਟ ਖੜਾ ਹੋਊਗਾ, ਦੇਖਦੇ ਜਾਇਓ ਤੁਸੀਂ। ਇਹ ਹੁਣ ਖੜਾ ਹੋਊਗਾ। ਦੱਬ ਲਿਆ ਕਲੱਚ, ਦੱਬ ਲਈ ਬ੍ਰੇਕ, ਚੱਕ ਲਈ ਲਿਫਟ। ਆਹ ਦੱਬ ਲਿਆ ਬਾਈ ਅੰਦਰਲਾ ਬ੍ਰੇਕ। ਆਹ ਦੇਖਿਓ ਹੁਣ ਐ ਖੜਾ ਹੁੰਦਾ ਬਾਬਿਓ। ਇਹ ਇਹ ਇੱਥੇ ਇੱਥੇ ਜਾਣ ਦੇ। ਹੁਣ ਦੇਖਿਓ ਬਾਬੋ, ਟਰੈਕਟਰ ਵਾਲਾ ਆਜੂ ਨਾਲ ਦੀ ਨਾਲ। ਇਧਰੋਂ ਇੱਥੇ ਸੈੱਟ ਹੈ, ਟਰੈਕਟਰ ਵਾਲਾ ਹੋ ਗਿਆ ਬਾਈ ਨਾਲ ਦੀ ਨਾਲ। ਖੜਾ ਹੁੰਦਾ ਹੈਗਾ ਥੋੜਾ ਜਿਹਾ, ਕਿਉਂਕਿ ਸੁਪਰ ਸੀਡਰ ਭਾਰੀ ਆ ਇਹ। ਇੱਕ ਵਜਨ ਨਹੀਂ ਰੱਖਿਆ ਆਪਾਂ ਸਮਾਰ ਕੇ। ਤਵੀ ਓਕੇ ਆ ਜਮਾ। ਮਗਰ ਸਫਾਈ ਦੇਖੋ ਬਾਈ। ਆਹ ਜਿਹੜੀਆਂ ਸਾਈਡ ਵਾਲੀਆਂ ਤਵੀਆਂ ਨੇ ਬਾਈ, ਇਹ ਥੋੜੀਆਂ ਜਿਹੀਆਂ ਉੱਚੀਆਂ ਸੀਗੀਆਂ। ਮੈਂ ਇਹਦੇ ਬਾਰੂ ਨੇ ਆਪਦਾ ਦਿਮਾਗ ਲਾਇਆ, ਨਾਲ ਤਾਂ ਡੰਡਾ ਕੱਸਤਾ, ਨਾਲੇ ਤਵੀਆਂ ਛਿੜਤੀਆਂ ਜਮਾ ਥੱਲੇ। ਹੁਣ ਬਾਈ ਫੁੱਲ ਗੁੜਦਾ ਹੈਗਾ ਸੁਪਰ ਸੀਡਰ, ਸਫਾਈ ਦੇਖੋ ਤੁਸੀਂ।
ਓਕੇ ਆ ਬਾਬਿਓ ਕੰਮ ਜਮਾ। ਹੁਣ ਤੁਹਾਨੂੰ ਮਿਲਦੇ ਆ ਗਾਹਾਂ ਬੀਊ ਪਾਉਣ ਵੇਲੇ ਤੁਹਾਨੂੰ ਦਿਖਾਵਾਂਗੇ, ਜਾਂ ਜਦੋਂ ਚਾਹ ਚੂ ਬਣਾਈ। ਉਹ ਦੇਖੋ ਜੱਗੀ ਚਾਹ ਬਣਾਈ ਜਾਂਦਾ ਹੈਗਾ ਆਪਣਾ। ਉਹ ਡੈਡੀ ਬੈਠਾ ਹੈਗਾ ਨਾਲ, ਬਾਰੂ ਬੈਠਾ ਕੋਲੇ। ਪਹਿਲਾਂ ਬਾਰੂ ਨੂੰ ਵੀ ਬਾਰੂ ਨੂੰ ਵੀ ਫੜਾਇਆ ਸੀ ਟਰੈਟ ਬਾਬੇ ਵਿੱਚ ਦੀ। ਚਾਹ ਆ ਗਈ ਬਾਬਿਓ ਕਣਕ ਬੀਜ ਦੇ ਬੀਜਦਿਆਂ ਨੂੰ ਚਾਹ ਵੀ ਟਰੈਟ ਦੀ ਆਉਂਦੀ ਹੈ। ਆਹ ਦੇਖੋ ਬਾਰੂ ਯਾਰ ਤੇ ਜੱਗੀ ਯਾਰ ਚਾਹ ਲੈ ਕੇ ਖੜੇ ਆ। ਚਾਹ ਆ ਗਈ ਆਪਣੀ ਕੱਪ 'ਚ। ਬਸ ਆਪਾਂ ਉਲਟ ਪੁਲਟ ਨਾ ਕਰ ਦਈਏ, ਕਣਕ ਰਹਿ ਨਾ ਜਾਵੇ, ਨਹੀਂ ਗਾਲਾਂ ਪੈਣਗੀਆਂ, ਕਹਿਣਗੇ ਬਲੌਗ ਦੇ ਚੱਕਰ ਚ ਆਠੇ ਪਾਤੇ। ਐਂ ਤਾਂ ਪ੍ਰੋਫੈਸ਼ਨਲ ਡਰਾਈਵਰ ਆ ਬਾਬਾ ਆਪਾਂ। ਆਓ ਦੇਖ ਖੜੇ ਹੋ ਕੇ ਚਲਾਉਣੇ ਆ ਐ ਵੀ ਲੱਗਣੇ। ਹੁਣ ਬਾਰੂ ਯਾਰ ਨੂੰ ਫੜਾ ਦਾਂਗੇ, ਉਹ ਚਲਾ ਲੂਗਾ। ਬਾਜ ਦਾ ਨਹੀਂ ਪਤਾ ਯਾਰ ਵੀ ਬਾਈ ਵਧੀਆ ਆਉਂਦੀ ਹੈ ਕਿ ਨਹੀਂ, ਜਿਵੇਂ ਦੀ ਵੀ ਹੋਈ ਬਾਜ ਐਡਜਸਟ ਕਰ ਲਿਓ, ਠੀਕ ਹੈ। ਮਾਈਕ ਨਹੀਂ ਲੱਗਿਆ ਹੋਇਆ ਤਾਂ ਕਰਕੇ। ਇੱਕ ਰੇਤਾ ਪੈ ਗਿਆ ਮੈਨੂੰ ਲੱਗਦਾ ਆਈਫੋਨ ਇਹਦੇ ਫੋਨ ਦੇ ਮਾਈਕ 'ਚ ਵੀ। ਇਹ ਇਹ ਆ ਆ ਆ ਆ ਗੇੜਾ ਬਾਬੇ ਮੈਂ ਸਿੱਧਾ ਕੀਤਾ ਸੀ, ਮੈਨੂੰ ਲੱਗਦਾ ਫੇਰ ਪੁੱਠਾ ਕਰਤਾ। ਆਠਾ ਪਾਤਾ ਆਠਾ। ਏ ਏ ਏ ਏ ਏ ਆ ਗਈ ਜਾ, ਆ ਗਈ ਜਾ। ਬੈਠੀ ਬਾਈ, ਦੇ ਦੇ ਦੋ ਗੇੜੇ ਦੋ ਦੇ। ਐਂ ਕਿਉਂ ਕਰਦਾ? ਖੜਾਤਾ ਲਾਉਣਾ। ਚਾਹ ਆ ਗਈ ਬਾਬੇ, ਚਾਹ ਪੀ ਰਹੇ ਹੈ। ਬਾਰੂ ਲਾ ਰਿਹਾ ਗੇੜਾ। ਡੈਕ ਤਾਂ ਮੇਰੇ ਫੋਨ ਨਾਲ ਜੁੜਿਆ ਹੋਇਆ, ਚੱਲਦਾ ਨਹੀਂ ਡੈਕ ਤਾਂ, ਮੈਂ ਵੀਡੀਓ ਬਣਾਈ ਜਾਂਦਾ।
ਪਰੂਲਾ ਜਿਹਾ ਤਾਂ ਲੱਗਦਾ ਨਹੀਂ ਥੱਲੇ ਓਏ।
ਜਿਹੜਾ ਰੂਲਾ ਐਂ ਆ, ਇਹ ਪੁਰਾਣਾ ਵਾਲਾ ਸੁਪਰ ਸੀਡਰ।
ਮਾੜਾ ਜਿਹਾ ਡੰਡਾ ਢਿੱਲਾ ਕਰ ਲਾ, ਲਿਫਟ ਫੁੱਲ ਚੜ੍ਹ ਦੇ ਫੇਰ
ਡੰਡਾ ਢਿੱਲਾ ਕਰਦਾ ਫਿਰ ਥੱਲੇ ਨਹੀਂ ਲੱਗਦਾ, ਡੂੰਗਾ ਨਹੀਂ ਲੱਗਦਾ।
ਕਿੱਧਰੋਂ ਮੂਹਰੋਂ ਡੂੰਗਾ ਤਵੀਆਂ ਤਾਂ ਮਾਰੀ ਬੈਠਾ ਹੁਣ।
ਨਹੀਂ ਗਿੱਲ ਕੱਢ ਕੱਢਣੀ ਹੈ ਥੱਲੋਂ।
ਲਿਫਟ ਫੁੱਲ ਸਿੱਟੀ ਹੋਈ ਆ ਹੁਣ।
ਹੂੰ ਬਾਬੇ ਪਾਣੀ ਪੀ ਰਹੇ ਆ, ਬੀਜ ਤਾਂ ਇੰਨਾ ਪਾਣੀ ਪੀ ਰਹੇ ਆ ਹੁਣ ਥੋੜਾ ਜਿਹਾ ਰਹਿ ਗਿਆ। ਕਿਵੇਂ ਆ ਲੈ ਇਹਦਾ ਗਿਆ। ਆਪਾਂ ਵੀ ਬੀਜਤੀ ਬਾਬੇ, ਉਹ ਜਾਂਦਾ ਹਰਮਨ, ਉਹ ਜਾਂਦਾ ਹੁਣ ਉਹ ਆਪਦੇ ਖੇਤ ਬੀਜਣ ਚੱਲਿਆ। ਆਪਾਂ ਵੀ ਬੀਜਤੀ ਬਸ ਆਲਮੋਸਟ। ਦੇਖੋ ਇਹ ਇੰਨੀ ਬੀਜਤੀ ਬਾਬੇ, ਆਹ ਰਹਿ ਗਈ ਥੋੜੀ ਜੀ। ਆਹ ਵੇਖੋ ਕੋਠੇ ਕੋਲੇ ਆ ਗਏ, ਥੋੜੀ ਜਿਹੀ ਰਹਿ ਗਈ ਬਸ ਆਪਣੀ ਵੀ ਬੀਜਣ ਵਾਲੀ। ਇਹ ਤੋਂ ਬਾਅਦ ਹੋ ਜਾਂਗੇ ਫੇਰ ਹੀ। ਰੇਤਾ ਦੇਖੋ ਬਾਬੇ ਜਾੜ ਤਾਂ ਇੰਨਾ ਇੰਨਾ ਥੋੜਾ ਜਿਹਾ ਸੁਪਰ ਸੀਡਰ ਨਾ ਕੰਮ ਆ ਯਾਰ। ਸੁਪਰ ਸੀਡਰ ਦੀ ਸਫਾਈ ਘੱਟ ਆ ਥੋੜੀ, ਬਲੇਡ ਬਲੂਡ ਘਸੇ ਹੋਏ ਆ। ਜੇ ਨਵੀਂ ਨਵੀਂ ਬਲੇਡ ਹੁੰਦੇ ਫੇਰ ਬਾਹਲਾ ਨਜ਼ਾਰਾ ਆਉਂਦਾ। ਦੇਖੋ ਟਾਈਮ ਬਾਬੇ ਉਹ ਇੱਕ ਵੱਜ ਗਿਆ, ਇੱਕ ਤੋਂ ਥੋੜਾ ਜਿਹਾ ਉੱਤੇ ਹੋ ਗਿਆ, ਡੇਢ ਵੱਜਣ ਵਾਲਾ। ਤਿੰਨ ਵਜੇ ਨੂੰ ਆਪਾਂ ਨਿਮੇੜ ਦਾਂਗੇ ਕੰਮ ਜਮਾ। ਤਿੰਨ ਤਾਂ ਬਾਹਲੇ ਹੱਥ, ਦੋ ਵਜੇ ਨਹੀਂ ਨਿਮੇੜ ਦਾਂਗੇ, ਅੱਧੇ ਘੰਟੇ ਦਾ ਕੰਮ ਰਹਿ ਗਿਆ। ਆਹ ਦੇਖੋ ਹੁਣ ਖੜੇ ਆ ਬਾਬੇ ਉਹ ਬੀ ਪਾਉਣ, ਡੈਡੀ ਤੇ ਜੱਗੀ ਬੀ ਪਾਈ ਜਾਂਦੇ ਆ। ਬੀ ਬੂ ਪਾ ਲੈਣ ਦੇ, ਆਪਾਂ ਪੀ ਕੇ ਆਉਣੇ ਉਹਨੇ ਪਾਣੀ। ਹੱਥ ਦੇਖੋ ਤੇ ਮੂੰਹ ਤੁਹਾਨੂੰ ਉਹ ਹੋ ਜੂ ਬਾਬੇ, ਦੀਨਾ ਨਹੀਂ, ਦੋ ਪੁਆਇੰਟ ਪੰਜ ਹੋਣਾ ਨਹੀਂ ਹੈਗਾ ਇਹ 'ਚ, ਇੱਕ ਐਕਸ ਚ ਦੇਖ ਲਓ ਆਉਂਦਾ ਹੈਗਾ। ਹਾਈ ਗਾਇਸ, ਇਹੋ ਜਿਹਾ ਕੁਛ ਆ। ਤੇ ਉਹ ਫਿਰਦੇ ਨੇ ਬਾਬੇ ਉਹ ਡਾਕਟਰ ਕੇ ਆਪਣਾ ਅਰਜਨ ਲਈ। ਇਹ ਸ਼ਾਇਦ ਆਲੂਆਂ ਵਾਸਤੇ ਤਿਆਰ ਕਰਦੇ ਨੇ, ਇਹ ਤਾਂ ਵੱਡਾ ਕੰਮ ਹੈ ਇਹਨਾਂ ਦਾ ਤਾਂ ਬਾਈ, ਫਟਾਫਟ ਤਿਆਰ ਕਰ ਦਿੰਦੇ ਆ। ਆਹ ਖੜਾ ਸਪਲੈਂਡਰ।
ਆ ਦਿਖਾ ਦੇ ਸਾਰਾ ਕੁਝ, ਸਬਜ਼ੀ ਸੁਬਜੀ, ਕਰੇਲੇ ਦਿਖਾ ਦੇ।
ਕਰੇਲੇ ਕਿੰਨੇ ਕਿੱਥੇ ਆ ਗਏ?
ਕਰੇਲੇ ਦੋ ਕਿਲੋ ਆ,
ਦੋ ਕਿਲੋ ਕਰੇਲੇ ਇੱਥੇ ਆ ਗਏ ਬਾਈ।
ਦੋ ਕਿਲੋ ਕਰੇਲਾ।
ਦੇਖੋ ਬਾਈ ਬਾਲ ਕਰੇਲੇ, ਵਾਹ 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 ਵਾਹ, ਛੋਟੇ ਕਰੇਲੇ।
ਹਾਂ, ਇਹ ਬਹੁਤ ਮਿਹਨਤ ਕਰਕੇ ਲਿਆਂਦੀ ਹੈ ਦੇਸੀ ਕਰੇਲਾ।
ਹਾਂ ਆਹ ਕੀ ਹੈ? ਕੱਦੂ ਅੱਲਾ, ਆਹਾ
ਇਹ ਇਹ ਅੱਲਾ ਨੇ ਅੱਲਾ। ਹੂੰ, ਇਹ ਉਹ ਆਪਣਾ ਚਕਰੀਂਡੇ।
ਚਕਰਿੰਡੇ, ਅੱਡੋ ਅੱਡ ਭਾਂਤ ਭਾਂਤ ਦੀਆਂ ਸਬਜ਼ੀਆਂ ਨੇ।
ਹਾਂ, ਭਾਂਤ ਭਾਂਤ ਦੀਆਂ ਚੀਜ਼ਾਂ, ਚਿੱਬੜ ਵੀ ਹੈ, ਹਰੀਆਂ ਮਿਰਚਾਂ ਰਹੀਆਂ।
ਹਾਂ ਇਹਨੂੰ ਬਾਹਰ ਨਾ ਦਈਏ, ਪਾਉਣੀ ਚੱਕ ਕੇ ਗੇੜਾ ਲਾ ਦਾਂਗੇ ਇਹ ਚ, ਪਾਉਣੀ ਚੱਕ ਕੇ, ਪਾਉਣੀ ਚੱਕ ਕੇ ਲਾ ਦਾਂਗੇ ਇਹ ਚ ਗੇੜਾ।
ਹਾਂ, ਇਹਨੂੰ ਪਾਉਣਾ ਹੈ, ਇਹਨੂੰ ਪਾਉਣਾ ਹੈ, ਪਾਉਣਾ ਪਾਉਣੀ ਚੱਕ ਕੇ ਪਾਉਣੀ ਚ ਉੱਪਰ ਛੱਡ ਚੱਲ, ਲੋੜ ਨਹੀਂ ਪਾਉਣ ਦਿੰਦਾ, ਇਹਦੀ ਗੱਲ ਬਣਾ ਦਾਂਗੇ।
ਹਾਂ
ਚਾਰ ਸਵੇਰੇ ਗੇੜਾ ਲਾਉਣਾ ਇਹਦੇ।
ਹੂੰ ਆਹ ਫਲੀਆਂ ਨੇ ਹੈ ਥੋੜੀਆਂ ਜਿਹੀਆਂ, ਥੋੜਾ ਹੀ ਰਹਿ ਗਿਆ ਬਸ।
ਕਿੰਨਾ ਕੁ ਰਹਿ ਗਿਆ ਜੀ?
ਬਾਬੇ ਉਹ ਕ੍ਰਾਸ ਚੋਂ ਧੂੰਆਂ ਕੱਢਤਾ ਤੁਹਾਡੇ ਭਾਈ ਨੇ, ਤੁਹਾਨੂੰ ਪਤਾ ਮੇਰੀ ਡਰਾਈਵਰੀ ਬਾਹਲੀ ਅੱਥਰੀ ਐ। ਨਿਕਲ ਰਿਹਾ ਧੂੰਆਂ ਹੁਣ। ਆਹ ਦੇਖੋ ਬਾਬੇ, ਹਾਏ ਓਏ ਭੈਣ ਦੀ ਆਇਆ ਮਚਾ ਲਿਆ ਓਏ ਹੱਥ। ਬਾਬੇ ਕ੍ਰਾਸ ਲਾਲ ਲਾਲ ਕਰਤਾ, ਇੱਥੋਂ ਵੱਢਿਆ ਗਿਆ ਨਾ, ਭੰਨਤਾ ਬਾਬੇ ਕ੍ਰਾਸ ਇੱਥੋਂ ਥੋੜਾ ਥੋੜਾ। ਹੁਣ ਕੀ ਕੀਤਾ ਜਾਵੇ, ਬੀਜ ਦਿੱਤੀ ਜਾਵੇ, ਥੋੜੀ ਹੀ ਰਹਿ ਗਈ। ਨਿਗਾਹ ਨੇ ਆਪਣੀ ਆਪਣੀ ਮੈਂ ਤਾਂ ਕਹਿਣਾ ਇਹਨਾਂ ਨੇ ਬਦਲ ਕੇ ਵੀ ਪਾਇਆ ਸੀ ਕ੍ਰਾਸ ਇਹ, ਜਾਂ ਪਾਣੀ ਪਾ ਕੇ ਦੇਖ ਲੈਂਦੇ ਆ, ਠੰਡਾ ਕਰ ਲੈਂਦੇ ਆ ਥੋੜਾ ਜਿਹਾ। ਇਹ ਬਾਬੇ ਫਾਇਦਾ ਤਾਂ ਪਿਆ ਬਾਬਾ, ਆਪਾਂ ਤਾਂ ਸਿਰੇ ਪੈੜੀ ਰਹਿ ਗਏ, ਲਗਾ ਦੂਗਾ ਆਪਣੀ ਤਾਂ। ਦੇਖਦੇ ਆ ਪੰਗਾ ਲੈ ਕੇ। ਡੈਡੀ ਵੀ ਆਉਂਦਾ ਹੁਣ, ਗਾਲਾਂ ਕੱਢੂ ਦੇਖਿਓ। ਪਹਿਲਾਂ ਬਾਬੇ ਹੁਣ ਫਸਾਤਾ ਸੀ ਇਹ ਪਾਸੇ ਸੱਟਾ ਓਕੇ। ਇਹਦਾ ਕ੍ਰਾਸ ਹੀ ਗਰਮ ਹੋ ਗਿਆ ਬਾਬੇ, ਸ਼ਾਇਦ ਕੋਈ ਦਿੱਕਤ ਹੈ ਇਹਦੇ ਕ੍ਰਾਸ 'ਚ, ਜਾਂ ਤੁਹਾਡੇ ਭਾਈ ਦੀ ਡਰਾਈਵਰੀ ਥੋੜੀ ਜਿਹੀ ਅੱਥਰੀ ਹੈ ਤਾਂ ਫਰਕ ਪਿਆ ਹੋ ਸਕਦਾ। ਆਹ ਦੇਖੋ ਤੇਲ ਕਿੰਨਾ ਖਾ ਗਿਆ ਟਰੈਕਟਰ ਆਪਣਾ, ਟੈਂਕੀ ਫੁੱਲ ਸੀਗੀ, ਅੱਧੀ ਟੈਂਕੀ ਤੋਂ ਥੋੜਾ ਜਿਹਾ ਵੱਧ ਆ ਬਸ, ਤੇਲ ਤਾਂ ਘੱਟ ਹੀ ਖਾਧਾ। ਬੁੱਲ ਟਰੈਕਟਰਾਂ ਵਾਲੇ ਟਾਇਰਾਂ 'ਚ ਪਾਣੀ ਪਾਇਆ ਹੋਇਆ, ਟਾਇਰ ਵੱਧ ਘਸਦੇ ਆ ਬਾਬੂ, ਤਾਂ ਕਰਕੇ ਆਪਣੇ ਟਾਇਰਾਂ 'ਚ ਪਾਣੀ ਪਾਇਆ ਹੋਇਆ ਹੈਗਾ। ਦੇਖਦੇ ਆ ਹੁਣ ਥੋੜਾ ਜਿਹਾ ਠੰਡਾ ਹੋ ਜਾਣ ਦੋ। ਆਹ ਲਾ ਕੇ ਦੇਖਾਂ ਪਰਾਲੀ, ਹੱਥ ਤਾਂ ਮਚਾਤਾ ਸੀ ਬਾਬੇ ਮੇਰਾ। ਆਹ ਬਾਬੇ ਇੱਥੇ ਦੇਖੋ, ਇੱਥੇ ਵੀ ਸਿੱਟੇ ਪਾਏ ਹੋਏ ਨੇ, ਗਲੀਸ ਮਾਰਿਆ ਕੱਢ ਕੇ।
ਖਾਲੀ ਕਰਤਾ ਬਾਬੇ, ਗਲੀਸ ਤਾਂ ਉੱਡ ਗਿਆ ਸਾਰਾ। ਆਹ ਦੇਖੋ, ਲੱਤਾਂ ਮਾਰ ਕੇ ਦੇਖਿਆ ਮੈਂ, ਗਲੀਸ ਤਾਂ ਖਾਲੀ ਹੋ ਗਿਆ। ਡੱਕਾ ਵੀ ਆਰ ਪਾਰ ਜਾਂਦਾ ਹੈਗਾ। ਥੋੜਾ ਹੀ ਰਹਿ ਗਿਆ ਬਾਬੇ ਕ੍ਰਾਸ ਬਸ ਨਾਲ ਟੁੱਟਣ ਵਾਲਾ ਹੀ ਆ। ਦੇਖਦੇ ਆ ਕੀ ਬਣਦਾ ਹੈਗਾ। ਹਜੇ ਤਾਂ ਬਾਪੂ ਜੀ ਆ ਕੇ ਵਿਚਾਰ ਦੇਣਗੇ, ਗਾਲਾਂ ਕੱਢਣਗੇ। ਇਹਨਾਂ ਤੇ ਰੇਤਾ, ਆਏ ਹਾਏ ਓਏ, ਰੇਤੇ ਨਾਲ ਭਰੇ ਪਏ ਨੇ ਬਾਬੂ ਲਿਫਟ ਵਾਲੇ ਵੀ। ਠੀਕ ਹੈ ਸਾਰੀ ਇਹ। ਆਪਣਾ ਬਾਬੇ ਉਹ ਵੀ ਖਰਾਬ ਹੋਇਆ ਪਿਆ, ਕੀ ਕਹਿੰਦੇ ਹੁੰਦੇ ਨੇ ਆਪਣਾ ਹਵਾ ਮਾਰਨ ਵਾਲਾ, ਉਹ ਖਰਾਬ ਹੋਇਆ ਪਿਆ ਹੈਗਾ। ਦੇਖੋ ਰੇਤਾ ਹੀ ਰੇਤਾ। ਸਰਦਾਰ ਮਹਿੰਦਰ ਸਿੰਘ ਦਾ ਪੋਤਾ ਗੁਰਮੀਤ ਸਿੰਘ। ਸਿਰੇ ਪੈੜੀ ਰਹਿ ਗਏ ਬਾਬੇ, ਦੇਖਦੇ ਮਿਲਦੇ ਆ ਚਲੋ ਅੱਗੇ। ਹੱਕ ਦਾ ਬਾਬੇ ਡੈਡੀ ਨੇ ਧੂਆਂ ਮਾਰਦਾ ਕਰਾਓ ਜਾਂ ਦੂਰ ਹੀ ਰਹਿੰਦੇ ਆਪਾਂ ਤਾਂ ਇਹ ਤੋਂ। ਦੂਰ ਰਹੇ ਜੀ ਫਾਇਦਾ ਬਾਈ, ਇਹਦਾ ਐ ਨਹੀਂ ਪਤਾ ਕਿੱਧਰ ਨੂੰ ਚੱਲ ਜੇ ਭੈਣ ਦਾ ਯਾਰ। ਇੱਕ ਤਾਂ ਮੈਂ ਗੇੜਾ ਪੁੱਠੇ ਪਾਸੇ ਦੀ ਆ, ਭੌਣੀ ਦੂਜੀ ਸਾਈਡ ਹੁੰਦੀ ਹੈ, ਉਧਰ ਮੈਂ ਗੇੜੇ ਲਾ ਆਇਆ ਤਾਂ ਕਰਕੇ ਭੌਣੀ ਵੱਟ ਤੇ ਆ ਗਈ ਬਾਈ। ਐ ਨਾ ਸਮਝੋ ਵੀ ਮੈਨੂੰ ਡਰਾਈਵਰੀ ਨਹੀਂ ਆਉਂਦੀ, ਡਰਾਈਵਰੀ ਸਾਨੂੰ ਆਉਂਦੀ ਹੈ, ਸਾਨੂੰ ਵੀ ਪਤਾ ਸੀ ਭੌਣੀ ਉਧਰਲੀ ਸਾਈਡ ਆਉਣੀ ਸੀ, ਉਹਦੇ ਪਿੱਛੇ ਵੀ ਗਾਲਾਂ ਪੈ ਕੇ ਹਟੀਆਂ ਨੇ ਹਜੇ। ਪਰ ਕੀ ਕਰ ਸਕਦੇ ਆ ਹੁਣ ਜਦੋਂ ਆਪਾਂ ਉਧਰਲੀ ਸਾਈਡ ਬੈਕ ਕਰਕੇ ਲਾਉਣੇ ਆ ਗੇੜੇ। ਬਸ ਤੁਸੀਂ ਨਹੀਂ ਸਮਝ ਸਕਦੇ ਯਾਰ ਮੈਂ ਕਿਹੜੇ ਹਿਸਾਬ ਨਾਲ ਗੇੜੇ ਕਹਿਣਾ ਹੈਗਾ, ਇਹ ਮੈਨੂੰ ਹੀ ਪਤਾ। ਹੁਣ ਕ੍ਰਾਸ ਦਾ ਧੂਆਂ ਨਿਕਲ ਹੀ ਜਾਂਦਾ ਬਾਈ ਥੋੜਾ ਥੋੜਾ। ਹਾਂ ਹਾਂ ਪਈ ਜਾਂਦਾ, ਉਹ ਦੇਖੋ ਕ੍ਰਾਸ ਚ ਧੂਆਂ ਨਿਕਲ ਹੀ ਜਾਂਦਾ ਥੋੜਾ ਥੋੜਾ। ਹੁਣ ਜੇ ਟੁੱਟੂਗਾ ਆਪਾਂ ਜ਼ਿੰਮੇਵਾਰ ਨਹੀਂ, ਡੈਡੀ ਜ਼ਿੰਮੇਵਾਰ ਉਹਦਾ, ਠੀਕ ਹੈ ਨਾ। ਆਪਾਂ ਉੱਤਰ ਗਏ ਸੀ ਧੂਆਂ ਦੇਖ ਕੇ। ਅਸਲ ਪੈਂਦਾ ਨਹੀਂ ਮੈਂ ਤੋੜ ਕੇ ਉਤਰਦਾ ਹੁੰਦਾ ਚੀਜ਼। ਗੱਲ ਕਰਾਂ ਐਤਕੀ ਮੈਨੂੰ ਪਹਿਲਾਂ ਪਤਾ ਲੱਗ ਗਿਆ, ਮੈਂ ਗਾਲਾਂ ਪੈਣਗੀਆਂ। ਹਾਂਜੀ ਯਾਰੋ ਬੀਜ ਦੀ ਸਾਰੀ ਤੇ ਹੁਣ ਆਪਾਂ ਚੱਲੇ ਆ ਘਰੇ। ਕ੍ਰਾਸ ਤੋੜਤਾ, ਸਿਰੇ ਪੈੜੇ ਰਹਿ ਗਏ, ਇੱਕ ਪਾਸੇ ਤਾਂ ਲਾ ਤੇ ਦੂਜੇ ਪਾਸੇ ਰਹਿ ਗਏ। ਕ੍ਰਾਸ ਤੋੜਤਾ, ਆਹ ਦੇਖੋ ਕੱਲੇ ਕੱਲੇ ਸੁਪਰ ਸੀਡਰ ਵਾਲਾ ਲਮਕੀ ਜਾਂਦਾ ਨਾ। ਤੇ ਆਹ ਦੇਖ ਲਓ ਤੁਹਾਡੇ ਭਾਰਾ ਦੀ ਹਾਲਤ, ਲਿਬੜ ਤਿੱਬੜ ਗਏ ਜਮਾ ਬਾਬਿਓ। ਟਰੈਕਟਰ ਤੇ ਰੇਤਾ ਰੂਤਾ ਚੜਤਾ ਚਾਰੇ ਪਾਸੇ। ਇੱਕ ਆ ਪਹੀ ਬਾਈ ਖਰਾਬ ਵਾਲੀ ਆ ਯਾਰ, ਕਦੇ ਟਰੈਕਟਰ ਆਇਆ ਨੂੰ ਜਾਂਦਾ। ਇੱਕ ਮਿੰਟ ਤੁਹਾਨੂੰ ਖੜਾ ਕਰਕੇ ਦਿਖਾਵਾਂ ਬਾਬੇ, ਆ ਦੇਖਿਓ। ਹਾਂ ਮੰਨਦੇ ਹੋ, ਇੱਕ ਵਾਰੀ ਹੋਰ ਹੋ ਜਾਏ। ਇਹਨੂੰ ਕਹਿੰਦੇ ਨੇ ਗਰਮੀਤਾ ਝੋਟਾ। ਆਈ ਹੈ ਬਾਬੇ, ਆਪਾਂ ਸਵਾਦ ਵਾਲਾ ਲੈਂਦੇ। ਇੱਕ ਵਾਰੀ ਹੋਰ ਹੋ ਜਾਏ। ਆਹ ਦੇਖੋ ਇਧਰਲੀ ਸਾਈਡ ਟਾਇਰ ਦੇਖੋ ਕਿਉਂ ਆਈ ਹੈ ਬਾਬੇ ਟਰੈਕ ਟਰੂਟ। ਹੁਣ ਗਾਲਾਂ ਨਾ ਪਵਾ ਦਿਓ ਘਰੇ ਵੀ ਪਹੀ ਚ ਟਰੈਕਟਰ ਖੜਾ ਕਰਦਾ ਹੁੰਦਾ ਸੀ। ਚਲੋ ਬਾਈ ਮਿਲਦੇ ਆ ਤੁਹਾਨੂੰ, ਬਾਏ। Thank you ਸਾਡਾ ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ। ਕਣਕ ਬੀਜਤੀ ਯਾਰੋ ਆਪਾਂ, ਇੱਕ ਤਾਂ ਹਲਦਾ ਪਟਾ ਰਹਿ ਗਿਆ, ਉਹ ਚ ਪਾਣੀ ਲਾ ਕੇ ਬੀਜਾਂਗੇ, ਫੇਰ ਉਹ ਤੁਹਾਨੂੰ ਦੁਬਾਰੇ ਦਿਖਾਵਾਂਗੇ ਜਿੱਦੇ ਬੀਜੀ। ਹੁਣ ਹੁਸਨੇ ਵਾਲੀ ਰਹਿ ਗਈ, ਉਹ ਵੀ ਬੀਜਣੀ ਇੱਕ ਦਿਨ, ਉਹ ਤਾਰ ਵਾਲੇ ਨਾਲ ਬੀਜਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਓਕੇ ਬਾਈ, ਧੰਨਵਾਦ ਸਾਰਿਆਂ ਦਾ, ਬਾਏ ਬਾਏ, ਟਾਟਾ।